ਹਾਂਜੀ ਬ੍ਰੋ, ਕੀ ਹਾਲ ਚਾਲ ਜੀ? Welcome back to my YouTube channel ਜੀ। ਜਿਹੜਾ ਕੱਲ ਕਬੂਤਰ ਉਡਾਇਆ ਸੀ ਆਪਾਂ ਪਿਛਲੇ ਵਲੌਗ ਦੇ ਵਿੱਚ, ਤੇ ਕਬੂਤਰ ਆਪਣਾ ਆ ਗਿਆ ਜੀ, ਪੁੱਠਾ ਉੜਦਾ ਫਿਰਦਾ ਆ ਰਿਹਾ ਜੀ। ਠੀਕ ਹੈ ਜੀ ਬ੍ਰੋ, ਇਹਨੂੰ ਬਿਠਾਉਣੇ ਛਤਰੀ ਤੇ ਜੀ। ਹਾਂਜੀ ਬਾਈ, ਤੇ ਇੱਕ ਕਬੂਤਰ ਮੈਂ ਛਤਰੀ ਤੇ ਬੰਨਤਾ ਤੇ ਕਬੂਤਰ ਆਪਣਾ ਉਹ ਆਣ ਕੇ ਬਹਿ ਗਿਆ। ਕੇਰਾਂ ਤਾਂ ਗਿਆ ਸੀ ਉੱਡ, ਤੇ ਨਾਲ ਇੱਕ ਕਬੂਤਰ ਵੀ ਉਡਾਤਾ ਸੀ, ਚਿੱਟੀਆਂ ਅੱਖਾਂ ਵਾਲਾ ਬੱਚਾ। ਠੀਕ ਆ ਬਈ, ਉਹ ਉੱਡਦਾ ਫਿਰਦਾ ਜੀ, ਆਣ ਕੇ ਬਹਿ ਗਿਆ, ਪੜਕਾਈਆਂ ਭੜਕਾਈਆਂ ਦਿੱਤੀਆਂ। ਠੀਕ ਆ ਬਈ, ਛਤਰੀ ਤੇ ਬਹਿਣ ਹੀ ਲੱਗਿਆ ਸੀ ਤੇ ਉਤਲਾ ਕਬੂਤਰ ਉੱਡ ਗਿਆ ਸੀਗਾ, ਮਤਲਬ ਛਤਰੀ ਤੋਂ ਪਾਸੇ ਹੋ ਗਿਆ ਸੀ। ਤੇ ਹੁਣ ਇਹਦੇ ਕੋਲ ਛਤਰੀ ਲੈ ਕੇ ਜਾਂਦੇ ਆ ਤੇ ਬਿਠਾਉਣੇ ਆ ਇਹਨੂੰ ਤੇ ਖੁੱਡੇ 'ਚ ਤਾੜਦੇ ਆ। ਦੋ ਦੋ ਦਿਨ ਹੋ ਗਏ ਸੀ ਬਾਹਰ ਕਬੂਤਰ ਨੂੰ, ਤੇ ਭੁੱਖਾ ਹੈਗਾ ਕਬੂਤਰ ਬਈ ਇਹ। ਦੂਜਾ ਆਣ ਕੇ ਬੇਰੀ ਤੇ ਬਹਿ ਗਿਆ ਬਈ ਆਪਣਾ ਕਬੂਤਰ। ਹਾਂਜੀ ਚੋਬਰੋ, ਕਬੂਤਰ ਆਣ ਕੇ ਆਪਣਾ ਬਹਿ ਗਿਆ ਜੀ, ਜਿਹੜਾ ਪਰਸੋਂ ਦਾ ਉਡਾਇਆ ਸੀ। ਕੱਲ ਕੱਲ ਆਇਆ ਨਹੀਂ ਤੇ ਅੱਜ ਆਣ ਕੇ ਛਤਰੀ ਤੇ ਵੀ ਬਹਿ ਗਿਆ। ਛਤਰੀ ਤੇ ਕਬੂਤਰ ਬੰਨਿਆ ਸੀ ਮੈਂ, ਪਰਲੇ ਪਾਸੇ ਬੰਨਿਆ, ਤੇ ਲਾ ਕੇ ਕਬੂਤਰ ਵਿਖਾਉਣੇ ਆ ਜੀ। ਲਓ ਬਈ, ਕਬੂਤਰ ਛਤਰੀ ਤੋਂ ਉਤਰ ਕੇ ਨਾ ਯਾਰ ਖੁੱਡੇ ਦੇ ਉੱਤੇ ਬਹਿ ਬਈ ਆਣ ਕੇ ਬਹਿ ਗਿਆ ਜੀ। ਇਹਨੂੰ ਰੰਗ ਖੁੱਡੇ ਖੁੱਡੇ ਕਰਕੇ ਮਤਲਬ ਖੁੱਡੇ ਚ ਵਾੜਦੀ ਪਰਾਂ ਨੂੰ ਲਿਜਾ ਕੇ ਥੱਲੇ ਡਿੱਗ- ਥੱਲੇ ਜਾ ਵੜੂਗਾ। ਖੁੱਡੇ ਖੁੱਡੇ ਖੁੱਡੇ, ਗਿਆ ਗਿਆ ਗਾਇਸ ਗਿਆ। ਆਹ ਕਬੂਤਰ ਸੀ ਜੀ। ਠੀਕ ਆ ਬਈ, ਇੱਕ ਮਿੰਟ ਯਾਰ, ਪਰਲੇ ਪਾਸੇ ਗਿਆ ਇਹ ਤਾਂ, ਪਰਲੇ ਪਾਸੇ ਜਾਂਦੇ ਆਪਾਂ। ਬਈ ਯਾਰ ਇੱਥੋਂ ਉੱਡ ਕੇ ਕਬੂਤਰ ਜਾ ਕੇ ਫਿਰ ਤਾਂ ਬਹਿ ਗਿਆ। ਚਲੋ ਕੋਈ ਨਹੀਂ, ਆ ਜਾਊਗਾ ਛਤਰੀ ਤੇ ਹੁਣ ਤਾਂ। ਤੇ ਕਬੂਤਰਾਂ ਨੂੰ ਪਾਣੀ ਧਰ ਦਈਏ ਬਈ। ਤੇ ਯਾਰ ਆਹ ਕਬੂਤਰੀ ਦੀਆਂ ਅੱਖਾਂ ਖਰਾਬ ਹੋ ਗਈਆਂ ਬਈ, ਆ ਦੇਖੋ, ਇੱਕ ਤਾਂ ਸਹੀ ਹੈ, ਪਰਲੀ ਅਹ, ਬੰਦ ਕਰ ਗਈ ਅੱਖ, ਆ ਗੇੜ ਲਈ ਹੁਣ ਇਹਨੇ, ਪਹਿਲਾਂ ਇਹ ਵੀ ਬੰਦ ਕਰੀ ਖੜੀ ਸੀ। ਠੀਕ ਆ ਬਈ, ਮੈਂ ਵੇਖ ਕੇ ਗਿਆ ਸੀ, ਵਿਖਦਾ ਨਹੀਂ ਸੀ ਚੰਗੀ ਤਰ੍ਹਾਂ। ਤੇ ਯਾਰ ਉਹ ਕਬੂਤਰ ਆਪਾਂ ਬੰਨਿਆ ਸੀਗਾ, ਕਬੂਤਰ ਜਿਹੜਾ ਗੁੜਕਦਾ ਨਹੀਂ ਪਿਆ, ਜਿੱਥੇ ਕਬੂਤਰ ਗੁੜਕੀ ਜਾਂਦਾ ਉਹ ਕਬੂਤਰ ਆ ਬਈ। ਤੇ ਉਹ ਨਾ ਯਾਰ ਛਤਰੀ ਤੇ ਬੰਨਿਆ ਸੀ ਤੇ ਪੈਰ ਹੁਣ ਉਹ ਲਾਉਂਦਾ ਨਹੀਂ ਥੱਲੇ, ਪੈਰ ਪੂਰ ਤਾਂ ਚੈੱਕ ਕਰ ਲਿਆ, ਸੈੱਟ ਆ। ਤੇ ਹੁਣ ਡਾਵਾ ਡਾਵਲ ਜਿਹਾ ਹੋਇਆ ਪਿਆ ਕਬੂਤਰ। ਠੀਕ ਆ ਬਈ, ਕਬੂਤਰ ਬਈ ਫਿਰ ਉੱਡ ਕੇ ਛਤਰੀ ਤੇ ਬਹਿ ਗਿਆ, ਉਹ ਬੈਠਾ, ਤੇ ਹੁਣ ਇਹਨੂੰ ਲਾਈਏ ਪਿਆਰ ਨਾਲ। ਹਾਂਜੀ ਬਈ, ਮੈਂ ਕਬੂਤਰ ਖੁੱਲੇ ਛੱਡਤੇ ਸੀ ਬਾਹਰ, ਤੇ ਨਾਲ ਦੀ ਨਾਲ ਹੀ ਕਬੂਤਰ ਥੱਲੇ ਆਣ ਕੇ ਬਹਿ ਗਿਆ, ਤੇ ਹੁਣ ਜਾਂਦਾ ਮਗਰ ਮਗਰ ਆਪਣੇ ਆਪ ਹੀ ਖੁੱਡੇ ਤੇ। ਹੁਣ ਬਈ ਕਬੂਤਰ ਆਪਣੇ ਆਪ ਹੀ ਜਾਂਦਾ ਖੁੱਡੇ 'ਚ ਵੜ ਗਿਆ, ਵੜ ਗਿਆ, ਵੜ ਗਿਆ, ਵੜ ਗਿਆ ਜੀ, ਵੜ ਗਿਆ ਚੋਬਰੋ। ਕਹਿੰਦੇ ਕਬੂਤਰ ਜਾ ਵੜਿਆ ਖੁੱਡੇ 'ਚ ਜਿਹੜਾ ਉਡਾਇਆ ਸੀ ਆਪਾਂ। ਹੁਣ ਵਿਖਾਉਣੇ ਕਿਹੜਾ ਕਬੂਤਰ ਸੀ ਉਹ। ਤੁਸੀਂ ਵੀ ਚੱਲੋ, ਇਹਨਾਂ ਨੂੰ ਇਹਨਾਂ ਨੂੰ ਵੀ ਤਾੜ ਦਈਏ। ਠੀਕ ਆ ਬਈ, ਕਿਉਂਕਿ ਬਾਹਰ ਯਾਰ ਬਿੱਲੀ ਤਾਂ ਕੋਈ ਪਤਾ ਨਹੀਂ ਕਦੋਂ ਪੈ ਜੇ। ਚਲੋ ਖੁੱਡੇ ਖੁੱਡੇ, ਉੱਡਣ ਲੱਗ ਗਿਆ ਹੋਇਆ ਤਾਂ। ਖੁੱਡੇ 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 ਖੁੱਡੇ। ਹੁਣ ਸਰ ਕਰੀਏ ਯਾਰ ਇਹਨਾਂ ਨੂੰ ਸਾਰਿਆਂ ਨੂੰ ਤੇ ਜੋੜੀਆਂ ਲਵਾਈਏ ਅੱਜ ਕਬੂਤਰਾਂ ਦੀਆਂ। ਆ ਗਿਆ ਕਬੂਤਰ, ਤੁਹਾਨੂੰ ਵਿਖਾਉਣਾ ਕਿਹੜਾ ਸੀ ਉਹ, ਕਿੱਧਰ ਗਿਆ ਉਹ ਰਿਹਾ। ਹਾਂਜੀ ਬਈ, ਆ ਕਬੂਤਰ ਆ ਗਿਆ ਜੀ ਵਾਪਸ, ਜਿਹੜਾ ਪਰਸੋਂ ਉਡਾਇਆ ਸੀ, ਕੱਲ ਵਲੌਗ ਚੜਾਇਆ ਸੀਗਾ ਤੇ ਪਰਸੋਂ ਵਲੌਗ ਬਣਾਇਆ ਤਾਂ ਹੀ ਚੜਾਇਆ ਸੀ। ਉਹ ਮੂੰਹ ਚੋਂ ਨਿਕਲ ਗਿਆ ਵੀ ਪਹਿਲਾਂ ਕੱਲ ਉਡਾਇਆ ਸੀ, ਪਰਸੋਂ ਉਡਾਇਆ ਸੀ ਤੇ ਅੱਜ ਵਾਪਸ ਆ ਗਿਆ ਬਈ ਕਬੂਤਰ ਆਪਣਾ। ਠੀਕ ਆ ਬਈ, ਕਬੂਤਰ ਕਮੈਂਟ ਕਰਕੇ ਦੱਸੋ ਕਿਵੇਂ ਦਾ। ਇਹ ਛਤਰੀ ਤੇ ਬੰਨਿਆ ਵੀ ਨਹੀਂ ਸੀ ਵੀ ਆਪ- ਇੱਕ ਕਹਿ ਦਿੰਦੇ ਵੀ ਆਪਾਂ ਛਤਰੀ ਤੇ ਬੰਨਤਾ ਸੀ ਜੀ, ਫਿਰ ਉਡਾਇਆ, ਇੱਕ ਦਿਨ ਨਹੀਂ ਬੰਨਿਆ ਛਤਰੀ ਤੇ। ਠੀਕ ਆ ਬਈ, ਤਾਂ ਵੀ ਵਾਪਸ ਆ ਗਿਆ ਕਬੂਤਰ, ਸਿਆਣਾ ਬਈ ਇਹ। ਤੇ ਹੁਣ ਵਿਚਾਰੇ ਨੂੰ ਦਾਣੇ ਦੂਣੇ ਪਾਉਣੇ ਆ, ਛੱਡਦੇ ਆ ਖੁੱਡੇ ਦੇ ਅੰਦਰ ਜੀ। ਬਈ ਜਿਹੜਾ ਕਬੂਤਰ ਕਬੂਤਰ ਫੜਨ ਵਾਸਤੇ ਉਡਾਇਆ ਸੀ ਤੇ ਉਹ ਵੀ ਆਣ ਕੇ ਬਹਿ ਗਿਆ ਜੀ, ਉਹ ਆ ਬੈਠਾ।
ਠੀਕ ਆ ਬਈ, ਹੁਣੇ ਬੈਠਾ ਆਣ ਕੇ ਛਤਰੀ ਤੇ। ਤੇ ਇੱਕ ਯਾਰ ਜਿਹੜਾ ਕਬੂਤਰ ਬੇਰੀ ਤੇ ਜਾਂਦਾ ਸੀਗਾ, ਉਹਨੂੰ ਆਪਾਂ ਹੁਣ ਤਿੰਨ ਚਾਰ ਦਿਨ ਹੋ ਗਏ ਛਤਰੀ ਤੇ ਬੰਨ੍ਹਦੇ ਆ, ਵੀ ਦੁਬਾਰਾ ਫਿਰ ਬੇਰੀ ਤੇ ਨਾ ਜਾਵੇ, ਛਤਰੀ ਤੇ ਲੱਗ ਜੇ। ਠੀਕ ਆ ਬਈ। ਤੇ ਬਾਕੀ ਯਾਰ ਜਵਾਰ ਵੱਢ ਕੇ ਕਬੂਤਰਾਂ ਨੂੰ ਥੱਲੇ ਲਾਉਣੇ ਆ ਮਿੱਤਰੋ। ਚੱਕ ਲਈ ਦਾਤਰੀ ਜੀ ਤੇ ਵੱਢ ਦਈਏ ਜਵਾਰ ਜੀ। ਜਵਾਰ ਵੱਢਣ ਦਾ ਟਾਈਮ ਹੋ ਗਿਆ ਜੀ ਆਪਣਾ, ਤੇ ਕਬੂਤਰ ਫਿਰ ਲਾਉਣੇ ਆ ਜੀ। ਘਰੋਂ ਗਾਲਾਂ ਪਈ ਜਾਂਦੇ, ਜਵਾਰ ਵੱਢਦੇ ਜਵਾਰ ਵੱਢਦੇ। ਚੋਬਰੋ ਪਹੁੰਚ ਗਏ ਟੱਕ ਤੇ ਜੀ। ਇਧਰੋਂ ਕਰਦੇ ਆ ਸਟਾਰਟ, ਦੋ ਥੱਬੇ ਵੱਢਣੇ ਆ ਜੀ, ਦੋ ਸਕਿੰਟਾਂ ਦਾ ਕੰਮ ਆ ਜੀ ਆਪਣਾ ਜੀ। ਪੱਠੇ ਵੱਢ ਕੇ ਕੁਤਰਤੇ ਆਪਾਂ, ਤਾਂ ਹੀ ਤਾਂ ਵੇਖੋ ਬਾਹਾਂ ਬੂਹਾਂ ਲਿਬੜੀਆਂ ਪਈਆਂ, ਲਿਬੜੇ ਪਏ ਆ ਆਪਾਂ ਵੀ ਆਪ ਵੀ ਮੁੜਕ ਮੁੜਕ ਹੋ ਗਏ। ਹੁਣ ਨਹਾ ਲਈਏ ਜੀ, ਫਿਰ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ ਮਿੱਤਰੋ। ਹਾਂਜੀ ਬਈ, ਹੁਣ ਪਾ ਦਈਏ ਕਬੂਤਰਾਂ ਨੂੰ ਦਾਣੇ। ਅੱਜ ਲੇਟ ਹੋ ਗਏ ਸੀਗੇ ਪੱਠੇ ਪੁੱਠੇ ਵੱਢਦੇ, ਤੇ ਕਬੂਤਰ ਛਤਰੀ ਤੋਂ ਵੀ ਲਾਹ ਦੇ ਆਪਾਂ, ਉਹ ਵੀ ਵਿਖਾ ਦਿੰਦੇ ਜੀ। ਖੁੱਲੇ ਜੀ ਛੱਡ ਤੇ ਵੇਖਣੇ ਕੀ ਆ ਬਈ, ਉਹ ਵੀ ਕਬੂਤਰ ਹਰੇਕ ਬਲੌਗ ਵਾਲੇ ਆਪਣੇ। ਠੀਕ ਆ ਬਈ। ਤੇ ਪਾਣੀ ਕਰ ਦਈਏ ਇੱਕ ਸਾਈਡ 'ਚ, ਟਰੇ ਕਰ ਦਈਏ ਜੀ, ਆ ਪਾ ਦਈਏ ਜੀ ਚੋਬਰਾਂ ਨੂੰ ਦਾਣੇ। ਭੱਜੇ ਆਉਂਦੇ ਅੱਜ ਭੁੱਖੇ ਆ ਵਿਚਾਰੇ, ਗਲਤੀ ਆਪਣੀ ਆ ਵੀ ਆਪਾਂ ਟਾਈਮ ਨਾਲ ਦਾਣੇ ਨਹੀਂ ਪਾਏ। ਇੱਕ ਅੱਧਿਆਂ ਨੂੰ ਪਿੱਛੇ ਪਾ ਦਈਏ ਦਾਣੇ। ਇੱਕ ਤਾਂ ਆਪਣੇ ਕੋਲ ਟਰੇ ਛੋਟੀ ਆ ਯਾਰ, ਅੱਧਿਆਂ ਨੂੰ ਪਾ ਦਈਏ ਇੱਥੇ। ਖਾ ਲਓ ਖਾ ਲਓ ਖਾ ਲਓ, ਆਓ ਆਓ। ਆਵਾਜ਼ ਮਾਰ ਕੇ ਯਾਰ ਦਾਣੇ ਪਾਇਆ ਕਰੀਏ ਵੀ, ਮਤਲਬ ਜੇ ਪਾਸੇ ਬਹਿ ਜਾਣ ਤੇ ਆਵਾਜ਼ ਤੋਂ ਆਵਾਜ਼ ਨਾ ਉੱਡਦੇ। ਤੇ ਬਾਕੀ ਯਾਰ ਮੇਰੇ ਖਿਆਲ ਚ ਆਂਡੇ ਖਰਾਬ ਹੀ ਹੋ ਗਏ ਯਾਰ, ਨਿਕਲੇ ਨਹੀਂ ਬੱਚੇ ਹਜੇ ਤੱਕ। ਇੱਕ ਅੱਧੇ ਦਾ ਇੱਕ ਅੱਧੇ ਦਿਨ ਦਾ ਹੋਰ ਵੇਟ ਕਰ ਲੈਂਦੇ ਆ, ਨਹੀਂ ਤਾਂ ਫਿਰ ਸੁੱਟ ਦਾਂਗੇ, ਕਿਉਂਕਿ ਮੈਂ ਕਈ ਵਾਰੀ ਬੰਦਾ ਦਿਨ ਵੀ ਭੁੱਲ ਜਾਂਦਾ। ਦਿਨ ਤਾਂ ਯਾਦ ਹੀ ਆ ਯਾਰ, ਪਰ ਇੱਕ ਅੱਧਾ ਦਿਨ ਰੁਕ ਜਾਂਦੇ ਆ। ਠੀਕ ਆ ਮਿੱਤਰੋ, ਫਿਰ ਦੇਖ ਲਾਂਗੇ ਕੀ ਬਣਦਾ ਕੀ ਨਹੀਂ। ਜਿਵੇਂ ਅਠਾਈ ਦੇ ਲਾਏ ਆ ਤੇ ਅੱਜ ਅਠਾਰਾਂ ਹੋ ਗਈ, ਵੀਹ ਦਿਨ ਦੇ ਨੇੜੇ ਹੋ ਚੁੱਕੇ ਨੇ। ਤੇ ਬਾਕੀ ਇੱਕ ਅੱਧੇ ਦਿਨ ਦਾ ਹੋਰ ਵੇਟ ਕਰ ਲੈਂਦੇ ਆਪਾਂ। ਠੀਕ ਆ ਮਿੱਤਰੋ। ਤੇ ਬਾਕੀ ਕਬੂਤਰੀ ਜੋਰਾਂ ਸ਼ੋਰਾਂ ਤੇ ਲੱਗੇ ਦਾਣੇ ਖਾਣ ਜੀ। ਦਾਣੇ ਖਵਾ ਕੇ ਚਾਨਣ ਚਾਨਣ ਕੋਲੇ ਆ ਮੇਰੇ ਬੈਟਰੀ ਦਾ, ਮਤਲਬ ਫੋਨ ਦਾ ਚਾਨਣ, ਤੇ ਦਾਣੇ ਖਵਾ ਕੇ ਫਿਰ ਇਹਨਾਂ ਨੂੰ ਬੰਦ ਕਰਕੇ ਜਾਵਾਂਗੇ ਜੀ। ਠੀਕ ਹੈ ਚੋਬਰੋ। ਅੱਜ ਜੋੜੀਆਂ ਲਵਾਉਣੀਆਂ ਸੀ ਕਬੂਤਰਾਂ ਦੀਆਂ, ਜੋੜੀਆਂ ਯਾਰ ਲੱਗੀਆਂ ਨਹੀਂ ਆਪਣੇ ਕੋਲੋਂ, ਟਾਈਮ ਨਹੀਂ ਲੱਗਿਆ। ਠੀਕ ਹੈ, ਇੱਕ ਪਿੰਜਰਾ ਬਣਵਾਵਾਂਗੇ, ਉਹਦੇ ਚ ਲਵਾਵਾਂਗੇ। ਉਹ ਪਿੰਜਰਾ ਹਜੇ ਨਹੀਂ, ਜਦੋਂ ਮਾੜੇ ਮੋਟੇ ਮਤਲਬ YouTube ਤੋਂ ਆਉਣ ਲੱਗੇ ਓਨਾ ਚਿਰ ਤਾਂ ਕਰੇਟ ਹੈਗੀ ਆ ਆਪਣੇ ਕੋਲ, ਕਰੇਟ 'ਚ ਤਾੜਾਂਗੇ। ਠੀਕ ਹੈ, ਜੋੜੀ ਇੱਕ ਅੱਧੀ ਜੋੜੀ ਤੇ ਉਹ ਮਤਲਬ ਵਾਪਸ ਹਜੇ ਸੋਚਿਆ ਨਹੀਂ ਵੀ ਕਿਹੜੇ ਕਬੂਤਰ ਦੀ ਕਿਹੜੀ ਕਬੂਤਰੀ ਨਾਲ ਜੋੜੀ ਲਵਾਉਣੀ ਆ, ਉਹ ਵੀ ਸੋਚਣਾ। ਠੀਕ ਆ ਚੋਬਰੋ। ਤੇ ਬਾਕੀ ਬਸ ਵਲੌਗ ਖਤਮ ਕਰਦੇ ਆ ਆਪਾਂ, ਇੱਥੇ ਰੋਕ ਦਿੰਦੇ ਆ।